ਸਤਿ ਸ਼੍ਰੀ ਅਕਾਲ ਜੀ, Mom kitchen ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਮਿਕਸ ਵੈਜ ਸੂਪ ਬਣਾਵਾਂਗੇ, ਜੋ ਕਿ ਦੋ ਤਿੰਨ ਤਰ੍ਹਾਂ ਅਸੀਂ ਇਸ ਦਾ ਯੂਜ਼ ਕਰ ਸਕਦੇ ਹਾਂ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਸਰਦੀਆਂ ਦੇ ਮੌਸਮ ਵਿੱਚ ਲਾਈਟ ਡਿਨਰ ਲਈ ਸੂਪ ਬੈਸਟ ਚੋਇਸ ਆ। ਇਹ ਤਾ ਇਸ ਵਿੱਚ ਤਾਜ਼ੀਆਂ ਸਬਜ਼ੀਆਂ ਦਾ ਯੂਜ਼ ਹੁੰਦੀਆਂ ਨੇ ਤੇ ਜੋ ਕਿ ਸਾਡੀ ਜਿਹੜੀ ਬਾਡੀ ਨੂੰ ਵਾਰਮ ਰੱਖਦੀਆਂ ਨੇ। ਬਣਾਉਣਾ ਬਹੁਤ ਹੀ ਈਜ਼ੀ ਹੈ ਤੇ ਬੱਚੇ ਵੀ ਇਹਨੂੰ ਖੁਸ਼ ਹੋ ਕੇ ਖੁਸ਼ੀ-ਖੁਸ਼ੀ ਨਾਲ ਪੀਂਦੇ ਨੇ। ਤੇ ਇਹਨਾਂ ਨੂੰ ਬਣਾਉਣ ਲਈ ਅਸੀਂ ਜਿਹੜੀਆਂ ਵੀ ਸਾਡੇ ਕੋਲ ਸਬਜ਼ੀਆਂ ਨੇ, ਅਸੀਂ ਤਾਜ਼ੀਆਂ ਫਰੈਸ਼ ਸੀਜ਼ਨਲ ਦੇ ਸੀਜ਼ਨ ਦੇ ਹਿਸਾਬ ਨਾਲ ਅਸੀਂ ਲੈ ਲੈਣੀਆਂ, ਆਪਣੇ ਹਿਸਾਬ ਦੇ ਨਾਲ ਐਡ ਕਰਾਂਗੇ। ਪਤੀਲੀ ਅਸੀਂ ਗੈਸ ਤੇ ਰੱਖ ਦਿੱਤੀ ਹੈ ਤੇ ਇਹਦੇ ਵਿੱਚ ਐਡ ਕਰਾਂਗੇ ਤਿੰਨ ਚਾਰ ਲੀਟਰ ਪਾਣੀ ਐਡ ਕਰਾਂਗੇ ਆਪਣੇ ਹਿਸਾਬ ਦੇ ਨਾਲ, ਸੂਪ ਜਿਸ ਜਿੰਨੀ ਵੀ ਕੁਆਂਟਿਟੀ ਵਿੱਚ ਅਸੀਂ ਬਣਾਉਣਾ, ਤਿਆਰ ਕਰਨਾ। ਤੇ ਮੈਂ ਇਹਦੇ ਲਈ ਸੂਪ ਦੇ ਲਈ ਲਈਆਂ ਦੋ ਗਾਜਰਾਂ ਲਈਆਂ ਨੇ, ਦੋ ਜ਼ੁਕੀਨੀਆਂ ਲਈਆਂ ਨੇ, ਦੋ ਆਲੂ ਲਏ ਨੇ ਤੇ ਇੱਕ ਕੱਪ ਲਿਆ ਹੈ ਛੋਟਾ ਜਿਹੜਾ ਮਟਰ ਜਿਹੜੇ ਫਰੀਜ਼ ਕੀਤੇ ਹੋਏ ਨੇ, ਤੇ ਇੱਕ ਟਮਾਟਰ ਲਿਆ ਹੈ, ਤਿੰਨ ਚਾਰ ਕਲੀਆਂ ਜਿਹੜੀਆਂ ਲਸਣ ਦੀਆਂ ਐਡ ਕੀਤੀਆਂ, ਇੱਕ ਪਿਆਜ਼, ਅਦਰਕ, ਅਸੀਂ ਮਿਰਚਾਂ ਆਪਣੇ ਹਿਸਾਬ ਦੇ ਨਾਲ, ਬਾਕੀ ਚੀਜ਼ਾਂ। ਤੇ ਅਗਰ ਤੁਹਾਡੇ ਕੋਲ ਧਨੀਆ ਹੈਗਾ ਤਾਂ ਧਨੀਆ ਦੀਆਂ ਜਿਹੜੀਆਂ ਡੰਡੀਆਂ ਅਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹਾਂ ਕੱਟ ਕੇ। ਤੁਸੀਂ ਆਪਣੀ ਮਨਪਸੰਦ ਦੇ ਹਿਸਾਬ ਦੇ ਨਾਲ, ਚੋਇਸ ਦੇ ਹਿਸਾਬ ਨਾਲ ਇਸ ਵਿੱਚ ਜਿਹੜੀਆਂ ਸਬਜ਼ੀਆਂ ਐਡ ਕਰ ਲੈਣੀਆਂ। ਅਸੀਂ ਬਰੋਕਲੀ, ਪਾਲਕ, ਬਹੁਤ ਹੀ ਟੇਸਟੀ ਬਣ ਕੇ ਜਿਹੜਾ ਇਹ ਸੂਪ ਤਿਆਰ ਹੁੰਦਾ ਹੈ। ਤੁਸੀਂ ਇਸ ਤਰ੍ਹਾਂ ਸੂਪ ਤਿਆਰ ਕਰਕੇ ਜ਼ਰੂਰ ਦੇਖਣਾ ਤੇ ਹਫਤੇ ਵਿੱਚ ਇੱਕ ਵਾਰ ਜ਼ਰੂਰ ਸਰਦੀਆਂ ਵਿੱਚ ਇਹ ਸੂਪ ਸਾਨੂੰ ਬਣਾ ਕੇ ਖਾਣਾ ਚਾਹੀਦਾ। ਅਸੀਂ ਬਰੀਕ ਬਰੀਕ ਸਾਰੀਆਂ ਜਿਹੜੀਆਂ ਸਬਜ਼ੀਆਂ ਕੱਟ ਲੈਣੀਆਂ, ਸਾਨੂੰ ਕੋਈ ਇਸ ਵਿੱਚ ਤੁੜਕੇ ਦਾ ਝੰਜਟ ਨਹੀਂ ਹੈਗਾ ਵੀ ਅਸੀਂ ਤੁੜਕੇ ਤਿਆਰ ਕਰਨੇ ਆ ਇਸ ਵਿੱਚ। ਤੇ ਖਾਣ ਵਿੱਚ ਤਾਂ ਇੰਨਾ ਜ਼ਿਆਦਾ ਟੇਸਟੀ ਬਣਦਾ ਹੈ ਤੇ ਛੋਟੇ ਬੱਚਿਆਂ ਲਈ ਬਹੁਤ ਹੀ ਹੈਲਥੀ ਆਪਸ਼ਨ ਹੈ ਇਹ ਸੂਪ ਜਿਹੜਾ ਤੁਸੀਂ ਉਹਨਾਂ ਨੂੰ ਜ਼ਰੂਰ ਬਣਾ ਕੇ ਖਵਾਓ। ਤੇ ਇਹਨਾਂ ਨੂੰ ਅਸੀਂ ਜਿਹੜਾ ਸੂਪ ਤਿਆਰ ਕਰਨਾ ਹੈ, ਇਹਨੂੰ ਅਸੀਂ ਜਿਹੜਾ ਚੌਲਾਂ ਦੇ ਵਿੱਚ ਬੱਚਿਆਂ ਨੂੰ ਅਸੀਂ ਜਿਹੜੇ ਬੱਚੇ ਸਬਜ਼ੀਆਂ ਨਹੀਂ ਖਾਂਦੇ, ਇਸ ਸੂਪ ਨੂੰ ਅਲੱਗ ਕੱਢ ਕੇ ਤੇ ਚੌਲਾਂ ਦਾ ਜਿਹੜਾ ਇਸ ਦਾ ਪਾਣੀ ਹੈ, ਜਿਹੜਾ ਸੂਪ ਹੈ ਤਿਆਰ ਕਰਨਾ, ਸਬਜ਼ੀਆਂ ਅਲੱਗ ਕਰਕੇ ਛਾਣ ਛਾਣ ਕੇ ਤੇ ਆਪਣਾ ਜਿਹੜਾ ਚੌਲ ਇਸ ਵਿੱਚ ਬੋਇਲ ਕਰਕੇ ਬੱਚਿਆਂ ਨੂੰ ਦੇ ਸਕਦੇ, ਜਿਸ ਨਾਲ ਬੱਚਿਆਂ ਨੂੰ ਜਿਹੜੇ ਸਾਰੇ ਇਸ ਦੇ ਵਿਟਾਮਿਨ ਜਿਹੜੇ ਮਿਲਣੇ ਚਾਹੀਦੇ ਨੇ ਸਬਜ਼ੀਆਂ ਵਿੱਚ, ਸਾਨੂੰ ਸੂਪ ਵਿੱਚ ਮਿਲ ਜਾਂਦੇ ਨੇ। ਇਸ ਤਰ੍ਹਾਂ ਬੱਚਿਆਂ ਨੂੰ ਪਤਾ ਵੀ ਨਹੀਂ ਚੱਲੇਗਾ ਤੇ ਉਹਨਾਂ ਨੂੰ ਬਹੁਤ ਹੀ ਟੇਸਟੀ ਜਿਹੜੇ ਚੌਲ ਬਣ ਕੇ ਤਿਆਰ ਹੋ ਜਾਂਦੇ ਨੇ, ਜਿਹੜੇ ਬੱਚੇ ਸਬਜ਼ੀਆਂ ਨਹੀਂ ਖਾਂਦੇ। ਬਹੁਤ ਹੀ ਵਧੀਆ ਆਪਸ਼ਨ ਆ। ਤੇ ਸਾਰੀਆਂ ਸਬਜ਼ੀਆਂ ਅਸੀਂ ਕੱਟ ਕੇ ਪਾਣੀ ਵਿੱਚ ਐਡ ਕਰ ਦਿੱਤੀਆਂ ਤੇ ਇਸ ਵਿੱਚ ਲੂਣ, ਜੀਰਾ ਐਡ ਕੀਤਾ ਹੈ, ਕਾਲੀ ਮਿਰਚ ਇੱਕ ਚਮਚ ਪਾਇਆ ਆ। ਅਗਰ ਤੁਸੀਂ ਛੋਟੇ ਬੱਚਿਆਂ ਨੂੰ ਦੇਣਾ ਹੈ ਤਾਂ ਇਸ ਵਿੱਚ ਸਿਰਫ ਇਸੇ ਤਰ੍ਹਾਂ ਸਬਜ਼ੀਆਂ ਐਡ ਕਰਕੇ ਤੇ ਆਇਲ ਐਡ ਕਰਕੇ ਜਾਂ ਘਿਓ ਐਡ ਕਰ ਸਕਦੇ ਹਾਂ। ਚਾਲੀ ਪੰਤਾਲੀ ਮਿੰਟ ਲਈ ਅਸੀਂ ਬੋਇਲ ਕਰਨਾ, ਇਸ ਨੂੰ ਮੀਡੀਅਮ ਫਲੇਮ ਤੇ ਰਝਾਵਾਂਗੇ ਤੇ ਜਿਹੜਾ ਸਾਡਾ ਸੂਪ ਆ ਬਣ ਕੇ ਤਿਆਰ ਹੋ ਜਾਵੇਗਾ। ਬਹੁਤ ਹੀ ਆਸਾਨ ਤਰੀਕਾ ਆ। ਤੇ ਅਸੀਂ ਦੂਸਰਾ ਇਸ ਵਿੱਚ ਐਡ ਇਸ ਨੂੰ ਕਰ ਸਕਦੇ ਹਾਂ। ਅਗਰ ਤੁਸੀਂ Waightloss ਕਰ ਰਹੇ ਆ ਤਾਂ ਉਸ ਦੇ ਲਈ ਵੀ ਅਸੀਂ ਇਸ ਨੂੰ ਅਲੱਗ ਕੱਢ ਕੇ ਥੋੜ੍ਹਾ ਜਿਹਾ, ਤੇ ਰਾਤ ਨੂੰ ਤੁਸੀਂ ਲਾਈਟ ਡਿਨਰ ਕਰਨਾ ਚਾਹੁੰਦੇ ਹੋ ਤੇ ਇਹਨੂੰ ਗ੍ਰਾਈਂਡ ਕਰਕੇ ਅਸੀਂ ਇਸ ਵਿੱਚ ਹਲਕਾ ਜਿਹਾ ਮਿਰਚ ਮਿਰਚਾਂ ਤੇ ਜਿਹੜਾ ਆਪਣਾ ਤੜਕਾ ਲਗਾ ਸਕਦੇ, ਮਸਾਲੇ ਐਡ ਕਰਕੇ। ਅਸੀਂ ਇਸ ਵਿੱਚ ਐਡ ਕੀਤਾ ਮਕਰੋਨੀ ਐਡ ਜਾਂ ਪਾਸਤਾ ਐਡ ਕਰ ਸਕਦੇ ਹਾਂ ਤੇ ਬਹੁਤ ਹੀ ਖੁਸ਼ ਹੋ ਕੇ ਬੱਚੇ ਇਸ ਨੂੰ ਖਾਣਗੇ। ਤੇ ਇਸ ਵਿੱਚ ਪਾਸਤੇ ਦੇ ਹਿਸਾਬ ਨਾਲ ਜਾਂ ਮਕਰੋਨੀ ਦੇ ਹਿਸਾਬ ਨਾਲ ਅਸੀਂ ਲੂਣ ਐਡ ਕਰ ਦੇਣਾ ਤੇ ਆਇਲ ਜਿਹੜਾ ਅਸੀਂ ਇੱਕ ਡੇਢ ਕੜਛੀ ਇਸ ਵਿੱਚ ਐਡ ਕਰਤੀ ਹੈ। ਤੇ ਹੁਣ ਜਿਹੜਾ ਜਿਹੜਾ ਸੂਪ ਅਸੀਂ ਅਲੱਗ ਕੱਢਿਆ ਸੀ, ਇਸ ਨੂੰ ਗ੍ਰਾਈਂਡ ਕਰਕੇ ਤੇ ਇਸ ਵਿੱਚ ਹਲਕਾ ਜਿਹਾ ਤੜਕਾ ਲਗਾ ਕੇ ਅਸੀਂ ਇਸ ਨੂੰ ਇਸੇ ਤਰ੍ਹਾਂ, ਅਗਰ ਤੁਸੀਂ ਲਾਈਟ ਇਸੇ ਤਰ੍ਹਾਂ ਖਾਣਾ ਚਾਹੁੰਦੇ ਆ, ਬਿਲਕੁਲ ਹਲਕਾ ਫੁਲਕਾ, ਤੇ ਇਹ ਆਪਸ਼ਨ ਬੈਸਟ ਆ। ਤੁਸੀਂ ਇਸ ਤਰ੍ਹਾਂ ਕਰ ਸਕ ਇਸ ਤਰ੍ਹਾਂ ਵੀ ਇਸ ਸੂਪ ਨੂੰ ਯੂਜ਼ ਕਰ ਸਕਦੇ ਆ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਤੁਸੀਂ ਸੱਚਮੁੱਚ ਇਸ ਨੂੰ ਜ਼ਰੂਰ ਟਰਾਈ ਕਰਨਾ। ਅਗਰ ਤੁਹਾਨੂੰ Mom kitchen ਦੀਆਂ ਇਹ ਰੈਸਪੀ ਪਸੰਦ ਆਉਂਦੀ ਹੈ ਤਾਂ ਤੁਸੀਂ Mom kitchen ਨੂੰ ਜ਼ਰੂਰ ਸਪੋਰਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ ਹੈ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਜ਼ਰੂਰ ਕਲਿੱਕ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇਹੋ ਜਿਹੀ ਹੈਲਥੀ ਤੇ ਵਧੀਆ ਰੈਸਪੀ ਦੇ ਨਾਲ। Thank you for watching.